ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਸਾਰੀਆਂ ਭੈਣਾਂ ਦੱਸਿਓ ਕਿ ਤੁਸੀਂ ਕਿੱਥੇ ਕਿੱਥੇ ਰਹਿ ਰਹੇ ਹੋ ਔਰ ਕਿੰਨੀ ਕੁ ਬਾਰਿਸ਼ ਹੋ ਰਹੀ ਹੈ। ਤੇ ਆਪਣੇ ਫਰੀਦਕੋਟ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਨਹੀਂ ਹੈਗੀ। ਅੱਜ ਪੂਰਾ ਦਿਨ, ਅੱਜ ਹੈਗਾ ਟਿਊਜ਼ਡੇ, ਮੰਗਲਵਾਰ, ਤੇ ਮੰਗਲਵਾਰ ਨੂੰ ਪੂਰਾ ਦਿਨ ਹੈ ਜਿਹੜਾ ਉਹ ਬਾਰਿਸ਼ ਨਹੀਂ ਹੋਈ ਹੈਗੀ। ਬੱਦਲ ਰਹੇ ਨੇ ਪਰ ਬਾਰਿਸ਼ ਨਹੀਂ ਹੋਈ ਹੈਗੀ ਬਿਲਕੁਲ ਵੀ। ਤੇ ਤੁਸੀਂ ਦੱਸਿਓ ਕਿ ਕਿੱਥੇ ਕਿੱਥੇ ਬਾਰਿਸ਼ ਹੋਈ ਹੈ, ਕਿਉਂਕਿ ਛੁੱਟੀਆਂ ਹੋ ਗਈਆਂ, it means ਕਿ ਬਾਰਿਸ਼ ਬਹੁਤ ਜ਼ਿਆਦਾ ਥਾਈਂ ਹੋ ਰਹੀ ਹੈ। ਪਰ ਚਲੋ ਲੱਕੀਲੀ ਇੱਥੇ ਨਹੀਂ ਹੈਗੀ। ਪ੍ਰਮਾਤਮਾ ਸਾਰਿਆਂ ਦੇ ਠੀਕ ਠਾਕ ਰੱਖੇ, ਖੁਸ਼ਹਾਲ ਰੱਖਣ ਸਾਰਿਆਂ ਨੂੰ, ਫਸਲਾਂ ਠੀਕ ਠਾਕ ਘਰੇ ਆ ਜਾਣ। ਪਰ ਮੈਂ ਸੁਣਿਆ ਕਿ ਬਹੁਤ ਥਾਈਂ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਵੀਡੀਓਜ਼ ਵੀ ਦੇਖ ਰਹੇ ਹਾਂ। ਔਰ ਜਿਹੜੇ ਇਲਾਕੇ ਹੈਗੇ ਨੇ ਨਦੀਆਂ, ਨਹਿਰਾਂ, ਨਾਲਿਆਂ ਦੇ ਕੋਲ ਨੇ ਵਸੇ ਹੋਏ ਨੇ, ਕੰਢਿਆਂ ਤੇ ਵਸੇ ਹੋਏ ਨੇ, ਉੱਥੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਬਸ ਪ੍ਰਮਾਤਮਾ ਆਪਣੀ ਮਿਹਰ ਬਣਾ ਕੇ ਰੱਖੇ, ਸਭ ਠੀਕ ਠਾਕ ਰਹਿਣ ਜੀ। ਚਲੋ ਕਮ ਸੇ ਕਮ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ। ਮਾਲੀ ਨੁਕਸਾਨ ਫਿਰ ਵੀ ਬਰਦਾਸ਼ਤ ਹੋ ਜਾਂਦਾ ਹੈ, ਪਰ ਜਾਨੀ ਨੁਕਸਾਨ ਆ ਜਿਹੜਾ ਇਹ ਬਰਦਾਸ਼ਤ ਤੋਂ ਪਰੇ ਦੀ ਗੱਲ ਹੁੰਦੀ ਹੈ। ਸੋ ਵਾਹਿਗੁਰੂ ਜਾਨੀ ਨੁਕਸਾਨ ਨਾ ਹੋਵੇ ਕਿਸੇ ਦਾ। ਤੇ ਅਗਲੀ ਗੱਲ ਹੈਗੀ ਹੈ ਕਿ ਕਈਆਂ ਲਈ ਤੇ ਜਿਹੜੀ ਬਾਰਿਸ਼ ਹੈਗੀ ਹੈ ਨਜ਼ਾਰੇਦਾਰ ਹੁੰਦੀ ਹੈ, ਕਿਉਂਕਿ ਜਿੱਥੇ ਬਹੁਤ ਜ਼ਿਆਦਾ ਨੁਕਸਾਨ ਨਹੀਂ, ਬਹੁਤ ਜ਼ਿਆਦਾ ਕੀ ਨੁਕਸਾਨ ਨਹੀਂ ਹੋਇਆ, ਬਹੁਤ ਇਲਾਕੇ ਨੇ ਜਿੱਥੇ ਨੁਕਸਾਨ ਨਹੀਂ ਹੋਇਆ। ਕਿਸੇ ਲਈ ਇਹ ਮਜ਼ਾ ਹੁੰਦੀ ਹੈ ਔਰ ਕਿਸੇ ਲਈ ਇਹ ਸਜ਼ਾ ਹੁੰਦੀ ਹੈ। ਬਹੁਤ ਲੋਕਾਂ ਲਈ ਇਹ ਸਜ਼ਾ ਬਣੀ ਹੋਈ ਹੈ। ਇਸੇ ਲਈ ਸਰਕਾਰ ਨੇ ਛੁੱਟੀਆਂ ਕੀਤੀਆਂ ਨੇ, ਕਿਉਂਕਿ ਬਹੁਤ ਜ਼ਿਆਦਾ ਮੌਸਮ ਖਰਾਬ ਹੈ, ਬਹੁਤ ਬਾਰਿਸ਼ ਹੋ ਰਹੀ ਹੈ। ਤੇ ਲਓ ਜੀ, ਮੈਂ ਅੱਜ ਤੁਹਾਡੇ ਨਾਲ ਜਿਹੜੀ ਗੱਲ ਕਰਨੀ ਸੀਗੀ, ਕਮੈਂਟ ਹੈ ਮੈਂ ਜਿਹੜੀ ਇੱਕ ਦੋ ਬਾਅਦ ਚ ਪੜੂੰਗੀ। ਮੈਂ ਨਾ ਤੁਹਾਡੇ ਨਾਲ ਵਾਲਾਂ ਬਾਰੇ ਗੱਲ ਕਰਨੀ ਸੀਗੀ, ਕਿਉਂਕਿ ਵਾਲਾਂ ਦੀ ਪ੍ਰੋਬਲਮ ਹੈ ਜਿਹੜੀ ਉਹ ਸਭ ਤੋਂ ਵੱਡੀ ਪ੍ਰੋਬਲਮ ਹੈ। ਐਕਚੁਅਲੀ ਨਾ ਮੇਰੇ ਵਾਲ ਸੀ ਜਿਹੜੇ, ਤੁਸੀਂ ਵੀ ਨੋਟ ਕੀਤੇ ਹੋਣਗੇ ਵੀਡੀਓਜ਼ ਦੇ ਵਿੱਚ ਕਿ ਮੇਰਾ ਜਿਹੜਾ ਆਹ ਚੀਰ ਸੀਗਾ ਇਹ ਬਹੁਤ ਚੌੜਾ ਸੀਗਾ, ਕਿਉਂਕਿ ਇੱਥੇ ਵਾਲਾਂ ਦੀ ਕਮੀ ਸੀਗੀ। ਤੇ ਵਾਲ ਆ ਜਿਹੜੇ ਉਹ ਹੌਲੀ ਹੌਲੀ ਹੈ ਮੇਰੇ ਕੇਅਰ ਕਰਨ ਦੇ ਨਾਲ ਵਾਲ ਆ ਜਿਹੜੇ ਨਵੇਂ ਆਉਣੇ ਸ਼ੁਰੂ ਹੋ ਗਏ। ਵੱਡੀ ਗੱਲ ਹੈ ਕਿ ਨਵੇਂ ਆਉਣੇ ਸ਼ੁਰੂ ਹੋ ਗਏ। ਝੜਦੇ ਤਾਂ ਨਹੀਂ ਹੈਗੇ ਹੁਣ। ਜਦੋਂ ਬਹੁਤ ਜ਼ਿਆਦਾ ਪਸੀਨੇ ਵਾਲਾ ਮੌਸਮ ਸੀ, ਹੁਣ ਤਾਂ ਚਲੋ ਮੌਸਮ ਸਹੀ ਹੋ ਰਿਹਾ, ਬਹੁਤ ਜ਼ਿਆਦਾ ਪਸੀਨੇ ਵਾਲਾ ਮੌਸਮ ਸੀ ਜਦੋਂ ਸਵੇਰੇ ਸਵੇਰੇ ਪਸੀਨੇ ਨਾਲ ਭਿੱਜੇ ਹੋਏ ਵਾਲ ਲੈ ਕੇ ਸਕੂਲ ਜਾਣਾ ਪੈਂਦਾ ਸੀ। ਜੇ ਆਪਾਂ ਗਿੱਲੇ ਜਿਹੇ ਵਾਲ ਵਾਹੁੰਦੇ ਸੀ ਤਾਂ ਉਹਦੇ ਨਾਲ ਥੋੜ੍ਹੇ ਬਹੁਤੇ ਵਾਲ ਉਤਰਦੇ ਸੀ, ਪਰ ਐ ਨਹੀਂ ਹੈ ਕਿ ਬਹੁਤ ਜ਼ਿਆਦਾ ਮੇਰੇ ਵਾਲ ਉਤਰਦੇ ਸੀ। ਪਰ ਸਭ ਤੋਂ ਵੱਧ ਖੁਸ਼ੀ ਦੀ ਗੱਲ ਹੈ ਕਿ ਨਵੇਂ ਵਾਲਾਂ ਦਾ ਆਉਣਾ, ਔਰ ਮੇਰੇ ਜਿਹੜੇ ਵਾਲ ਨੇ ਉਹ ਨਵੇਂ ਆ ਰਹੇ ਨੇ, ਕਿਉਂਕਿ ਮੇਰਾ ਚੀਰ ਬਹੁਤ ਚੌੜਾ ਸੀਗਾ। ਤੇ ਬੀਬੀ ਨੂੰ ਬਹੁਤ ਜ਼ਿਆਦਾ ਹੁੰਦਾ, ਬੀਬੀ ਬਹੁਤ ਟੋਕਦੀ ਸੀ, ਕਹਿੰਦੀ ਮੈਨੂੰ ਤੇਰਾ ਚੀਰ ਇੰਨਾ ਚੌੜਾ ਹੋਇਆ ਪਿਆ, ਬੁਰਾ ਲੱਗਦਾ, ਜਾਂ ਤੂੰ ਸਿੱਧਾ ਸਿਰ ਵਾਹ ਲਿਆ ਕਰ, ਤੇਰੇ ਵਾਲ ਉਤਰੀ ਜਾਂਦੇ। ਤੁਸੀਂ ਦੇਖੋ ਮੇਰੇ ਵਾਲ ਹੈ ਨਾ ਜਿਹੜੇ, ਇਹਨਾਂ ਦੇ ਵਿੱਚ ਚੀਰ ਦੇ ਵਿੱਚ ਨਾ ਨਵੇਂ ਵਾਲ ਬੇਬੀ ਹੇਅਰ ਆਉਣ ਲੱਗ ਗਿਆ। ਦੇਖੋ, ਆਹ ਦੇਖੋ ਛੋਟੇ ਛੋਟੇ ਵਾਲ। ਹੁਣ ਜਦੋਂ ਮੈਂ ਵਾਹੁੰਦੀ ਆ ਨਾ ਵਾਲ, ਆਹ ਦੇਖੋ, ਤੁਹਾਨੂੰ ਧਿਆਨ ਨਾਲ ਦੇਖੋ ਤੁਸੀਂ, ਆਹ ਮੇਰੇ ਛੋਟੇ ਛੋਟੇ ਵਾਲ ਆ ਜਿਹੜੇ ਉਹ ਚੀਰ ਦੇ ਵਿੱਚ ਆਉਣੇ ਸ਼ੁਰੂ ਹੋ ਗਏ ਨੇ ਦੋਨੇ ਪਾਸੇ। ਤੇ ਜਦੋਂ ਹੁਣ ਮੈਂ ਵਾਹੁੰਦੀ ਆ, ਇਹ ਖੜ੍ਹੇ ਖੜ੍ਹੇ ਰਹਿੰਦੇ ਨੇ, ਕਿਉਂਕਿ ਜਦੋਂ ਇਹ ਪੂਰੇ ਲੰਬੇ ਹੋ ਜਾਣਗੇ, ਫਿਰ ਇਹ ਨਾਲ ਰਲ ਜਾਣਗੇ, ਹੁਣ ਜੇ ਛੋਟੇ ਨੇ। ਤਾਂ ਜਿਵੇਂ ਹੀ ਇਹ ਵਾਲ ਆ ਜਿਹੜੇ ਮੇਰੇ ਹੁਣ ਆਉਣੇ ਸ਼ੁਰੂ ਹੋ ਗਏ, ਮੇਰਾ ਚੀਰ ਆ ਜਿਹੜਾ ਪੂਰਾ ਭਰ ਜਾਣਾ, ਹੈਵੀ ਹੋ ਜਾਣਾ, ਬਹੁਤ ਖੁਸ਼ੀ ਦੀ ਗੱਲ ਹੈ। ਹੁਣ ਫਿਰ ਭੈਣਾਂ ਫੇਰ ਪੁੱਛਣਗੀਆਂ ਕਿ ਤੁਹਾਡੇ ਇਸ ਤਰ੍ਹਾਂ ਵਾਲ ਕਿਵੇਂ ਆ ਗਏ, ਕਿਉਂਕਿ ਇਸ ਏਜ ਦੇ ਵਿੱਚ, ਇਸ ਏਜ ਦਾ ਮਤਲਬ ਇਹ ਨਹੀਂ ਆ ਕਿ ਮੈਂ ਕੋਈ 70 72 ਆ, ਪਰ ਫਿਰ ਵੀ ਜਿਸ ਏਜ ਦੇ ਵਿੱਚ ਆਪਾਂ ਹੈਗੇ ਆ 50 ਪਲੱਸ, ਉਹਦੇ 'ਚ ਨਵੇਂ ਵਾਲਾਂ ਦਾ ਆਉਣਾ ਥੋੜ੍ਹਾ ਜਿਹਾ ਇਹ ਹਜਮ ਨਹੀਂ ਹੁੰਦਾ ਹੁੰਦਾ, ਕਿਉਂਕਿ ਇਸ ਏਜ ਦੇ ਵਿੱਚ ਵਾਲ ਝੜਦੇ ਜ਼ਰੂਰ ਹੁੰਦੇ ਨੇ, ਪਰ ਨਵੇਂ ਨਹੀਂ ਆਉਂਦੇ ਹੁੰਦੇ। ਮੇਰੇ ਵਾਲ ਆ ਜਿਹੜੇ ਉਹ ਨਵੇਂ ਆ ਰਹੇ ਨੇ ਔਰ ਤੁਸੀਂ ਲਾਈਵ ਦੇਖ ਰਹੇ ਹੋ ਜੀ, ਕਿਉਂਕਿ ਮੈਂ ਨਾ ਬੀਬੀ ਨੂੰ ਵੀ ਦਿਖਾਉਣੀ ਹੁੰਦੀ ਹਾਂ, ਮੈਂ ਸਕੂਲ 'ਚ ਵੀ ਦਿਖਾਇਆ, ਮੈਂ ਕਿਹਾ ਦੇਖਿਓ, ਕਹਿੰਦੀਆਂ ਹਾਂ ਤੇਰੇ ਬੇਬੀ ਹੇਅਰ ਆ ਰਹੇ ਨੇ। ਆਹ ਦੇਖੋ ਮੇਰੇ ਐਡੇ ਐਡੇ ਛੋਟੇ ਛੋਟੇ ਵਾਲ ਚੀਰ ਦੇ ਵਿੱਚ ਆਉਣੇ ਸ਼ੁਰੂ ਹੋ ਗਏ, ਕਿਉਂਕਿ ਇਹ ਖੜ੍ਹੇ ਰਹਿੰਦੇ ਨੇ ਇੱਥੇ ਇੱਥੇ। ਤੇ ਇਹ ਵਾਲ ਕਿਵੇਂ ਆਏ ਨੇ, ਹੁਣ ਭੈਣਾਂ ਦੇ ਬਹੁਤ ਸਾਰੇ ਸਵਾਲ ਹੋਣਗੇ। ਤੇ ਸਾਰੀਆਂ ਭੈਣਾਂ ਗੱਲ ਮੇਰੀ ਧਿਆਨ ਨਾਲ ਸੁਣ ਲਿਓ, ਕਾਪੀ ਪੈਨ ਲੈ ਕੇ ਬੈਠ ਜਾ ਕਰੋ। ਭੈਣਾਂ ਨਾ ਪਤਾ ਕੀ ਕਰਦੀਆਂ ਨੇ ਜੀ, ਮਹੀਨਾ ਕੁ ਜਿਹੜਾ ਮੈਂ ਦੱਸਦੀ ਹਾਂ, ਮਹੀਨਾ ਕੁ ਕਰ ਲੈਂਦੀਆਂ ਨੇ ਤੇ ਫਿਰ ਕਹਿ ਦਿੰਦੀਆਂ ਨੇ ਜੀ ਸਾਡੇ ਤਾਂ ਹਟੇ ਨਹੀਂ ਹੈਗੇ, ਸਾਡੇ ਤਾਂ ਵਾਲ ਬਹੁਤ ਝੜਦੇ ਨੇ, ਐਂ ਤਾਂ ਅਸੀਂ ਗੰਜੇ ਹੋ ਜਾਵਾਂਗੇ। ਪਤਾ ਮੈਨੂੰ ਕਿੰਨੀ ਦੇਰ ਹੋ ਗਈ ਲੱਗੀ ਹੋਈ ਨੂੰ ਇਸ ਕੰਮ ਤੇ? ਘੱਟੋ ਘੱਟ ਸਾਲ ਤਾਂ ਜ਼ਰੂਰ ਹੀ ਹੋ ਗਿਆ ਜਦੋਂ ਤੋਂ ਮੈਂ ਆਪਣੇ ਵਾਲਾਂ ਦੀ ਕੇਅਰ ਕਰਨ ਲੱਗੀ ਹਾਂ। ਤੇ ਦਹੀਂ ਨਾਲ ਜਿਹੜਾ ਮੈਂ ਨਹਾਉਣ ਲੱਗੀ ਹਾਂ, ਉਹ ਮੈਂ 7-8 ਮਹੀਨੇ ਤੋਂ ਨਹਾਉਣ ਲੱਗੀ ਹਾਂ। ਤੇ ਪਰ ਜਿਹੜਾ ਮੈਂ ਸੀਰਮ ਵਗੈਰਾ ਬਣਾ ਕੇ ਲਾਉਂਦੀ ਸੀਗੀ ਤੇ ਤੇਲ ਬਣਾ ਕੇ ਲਾਇਆ, ਉਹ ਤਾਂ ਲਗਭਗ ਮੈਨੂੰ ਸਾਲ ਹੋ ਗਿਆ ਜੀ। ਤੇ 6-7 ਮਹੀਨਿਆਂ ਤੋਂ ਮੈਂ ਦਹੀਂ ਦੇ ਨਾਲ ਨਹਾ ਰਹੀ ਹਾਂ। ਦਹੀਂ ਦੇ ਵਿੱਚ ਚੌਲਾਂ ਦਾ ਪਾਣੀ ਵੀ ਪਾ ਲੈਂਦੀ ਹਾਂ, ਉਹਦੇ ਨਾਲ ਮੈਂ ਨਹਾਉਣੀ ਹਾਂ। ਤੁਸੀਂ ਸਾਰੀਆਂ ਭੈਣਾਂ ਧਿਆਨ ਨਾਲ ਸੁਣਿਓ ਇੱਕ ਇੱਕ ਗੱਲ। ਪਹਿਲੀ ਗੱਲ ਕਿ ਜਿਹੜਾ ਸ਼ੈਂਪੂ ਸੀ ਉਹ ਬਿਲਕੁਲ ਬੰਦ ਨਹੀਂ ਕੀਤਾ, ਥੋੜ੍ਹਾ ਬਹੁਤਾ ਮੈਂ ਦਹੀਂ ਦੇ ਵਿੱਚ ਪਾ ਲੈਂਦੀ ਹਾਂ। ਤਾਂ ਮੈਂ ਕਿਵੇਂ ਸਟਾਰਟ ਕਰਦੀ ਹਾਂ ਆਪਣਾ ਜਿਹੜਾ ਹੇਅਰ ਵਾਸ਼ ਦਾ ਕੰਮ ਹੈਗਾ, ਉਹ ਸੰਡੇ ਨੂੰ ਮੇਰਾ ਪੂਰਾ ਕੰਸੰਟਰੇਸ਼ਨ ਆਪਣੇ ਵਾਲਾਂ 'ਤੇ ਹੁੰਦੀ ਹੈ। ਸਵੇਰੇ ਮੈਂ ਉੱਠਦੀ ਹਾਂ, ਉੱਠ ਕੇ ਆਪਣੇ ਵਾਲਾਂ ਨੂੰ ਕਲਰ ਕਰਦੀ ਹਾਂ, ਘੰਟਾ ਕੁ ਵਾਲਾਂ ਦੇ ਵਿੱਚ ਕਲਰ ਲੱਗਿਆ ਰਹਿੰਦਾ। ਉਸ ਤੋਂ ਬਾਅਦ ਮੈਂ ਚਾਵਲ ਹੈ ਜਿਹੜੇ ਉਹ ਹਾਫ ਕੁੱਕ ਕਰ ਲੈਂਦੀ ਹਾਂ ਅਤੇ ਉਹਦਾ ਜਿਹੜਾ ਪਾਣੀ ਆ ਉਹ ਦਹੀਂ ਦੇ ਵਿੱਚ ਪਾ ਲੈਂਦੀ ਹਾਂ, ਚੰਗੀ ਤਰ੍ਹਾਂ ਉਹਨੂੰ ਮਿਕਸ ਕਰਕੇ ਵਿਸਕਰ ਦੇ ਨਾਲ। ਫਿਰ ਘੰਟਾ ਜਦੋਂ ਕਲਰ ਲੱਗਿਆ ਰਹਿੰਦਾ ਤਾਂ ਉਹ ਇੰਨੇ 'ਚ ਕਲਰ ਚੜ੍ਹ ਜਾਂਦਾ। ਉਸ ਤੋਂ ਬਾਅਦ ਮੈਂ ਜਿਹੜਾ ਉਹ ਪਾਣੀ ਦਹੀਂ ਦੇ ਵਿੱਚ ਪਾਇਆ ਹੁੰਦਾ, ਉਹ ਦਹੀਂ ਨੂੰ ਆਪਣੇ ਵਾਲਾਂ ਦੇ ਵਿੱਚ ਜਿਵੇਂ ਆਪਾਂ ਤੇਲ ਲਾਉਣੇ ਨਾ, ਐਂ ਝੱਸ ਝੱਸ ਕੇ ਉਹ ਚੰਗੀ ਤਰ੍ਹਾਂ ਮੈਂ ਆਪਦੇ ਵਾਲਾਂ ਦੇ ਵਿੱਚ ਸਾਰੇ ਜੜ੍ਹਾਂ ਦੇ ਵਿੱਚ ਝੱਸ ਲੈਂਦੀ ਹਾਂ ਅਤੇ ਫਿਰ ਚੰਗੀ ਤਰ੍ਹਾਂ ਆਪਣੇ ਵਾਲਾਂ ਦੀਆਂ ਇੱਥੇ ਪਲੂਮਣਾਂ 'ਤੇ ਵੀ ਲਾ ਲੈਂਦੀ ਹਾਂ। ਉਸ ਤੋਂ ਬਾਅਦ ਮੈਂ ਉਹਨੂੰ ਘੰਟਾ ਡੇਢ ਘੰਟਾ ਲਾ ਕੇ ਰੱਖਦੀ ਹਾਂ ਵਾਲਾਂ ਦੇ ਵਿੱਚ। ਹੁਣ ਉਹ ਸਾਰੀ ਦਹੀਂ ਤਾਂ ਲੱਗਦੀ ਨਹੀਂ ਹੈਗੀ ਵਾਲਾਂ ਦੇ ਵਿੱਚ, ਕੁਛ ਬਚ ਜਾਂਦੀ ਹੈ। ਜਿਹੜੀ ਬਚ ਜਾਂਦੀ ਹੈ ਉਹ ਮੈਂ ਨਹਾਉਣ ਵੇਲੇ ਥੋੜ੍ਹਾ ਜਿਹਾ ਸ਼ੈਂਪੂ, ਬਹੁਤ ਜ਼ਿਆਦਾ ਨਹੀਂ, ਥੋੜ੍ਹਾ ਜਿਹਾ ਸ਼ੈਂਪੂ ਪਾਉਣੀ ਆ ਉਹਦੇ ਵਿੱਚ, ਕਿਉਂਕਿ ਜੇ ਆਪਾਂ ਨਹੀਂ ਪਾਉਂਦੇ ਥੋੜ੍ਹਾ ਜਿਹਾ ਉਹ ਚੌਲਾਂ ਦਾ ਪਾਣੀ ਹੋਣ ਕਰਕੇ ਥੋੜ੍ਹਾ ਜਿਹਾ ਅਕੜਾਅ ਜਿਹਾ ਆ ਜਾਂਦਾ ਵਾਲਾਂ ਦੇ ਵਿੱਚ। ਸੋ ਹਲਕਾ ਜਿਹਾ ਸ਼ੈਂਪੂ ਆ ਜਿਹੜਾ ਉਹਦੇ ਵਿੱਚ ਮੈਂ ਐਡ ਕਰ ਲੈਂਦੀ ਹਾਂ। ਫਿਰ ਮੈਂ ਵਾਲ ਧੋ ਲੈਂਦੀ ਹਾਂ। ਇੰਨੇ ਕੁ ਸੋਹਣੇ ਵਾਲ ਨਿਖਰਦੇ ਨੇ, ਕਿਉਂਕਿ ਦਹੀਂ ਮਾਲਿਸ਼ ਕੀਤੀ ਹੁੰਦੀ ਦਹੀਂ ਦੀ ਤੇ ਨਿਖਰ ਤਾਂ ਉਹਦੇ ਨਾਲ ਹੀ ਜਾਂਦੇ ਦਹੀਂ ਨਾਲ। ਇੰਨੇ ਕੁ ਵਾਲ ਸੋਹਣੇ ਨਿਖਰਦੇ ਨੇ ਔਰ ਇੰਨੀ ਸੋਫਟਨੈਸ, ਔਰ ਕੂਲੇ ਹੱਥ ਲਾਉਣੇ ਨਾ ਜਦੋਂ ਐਂ ਲੱਗਦਾ ਹੁੰਦਾ ਜਿਵੇਂ ਸਟ੍ਰੇਟਨਿੰਗ ਕਰਾਈ ਹੋਵੇ।
ਪਹਿਲਾ ਸਟੈਪ ਤਾਂ ਮੇਰਾ ਇਹ ਵਾਲਾ ਹੈਗਾ, ਇੱਥੇ ਤੱਕ ਵਾਲਾਂ ਨੂੰ ਨਹਾਉਣ ਤੱਕ, ਵਾਲ ਧੋਣ ਤੱਕ। ਉਸ ਤੋਂ ਬਾਅਦ ਵਾਲਾਂ ਨੂੰ ਸੁਕਾਉਣੀ ਆ, ਸੁਕਾ ਕੇ ਮੈਂ ਇੱਕ ਸੀਰਮ ਲਾਉਣੀ ਆ ਵਾਲਾਂ 'ਚ। ਉਹ ਸੀਰਮ ਹੈ ਜਿਹੜਾ, ਉਹ ਆਪਾਂ ਰੈਡੀਮੇਡ ਨਹੀਂ ਲਾਉਂਦੇ, ਉਹ ਵੀ ਹੋਮਮੇਡ ਹੀ ਹੈ ਔਰ ਨੈਚੁਰਲ ਹੈ। ਸਾਰੀਆਂ ਚੀਜ਼ਾਂ ਜੋ ਮੈਂ ਦੱਸੂੰਗੀ, ਉਹ ਸਭ ਮੇਰੀਆਂ ਨੈਚੁਰਲ ਹੋਣਗੀਆਂ। ਔਰ ਨੈਚੁਰਲ ਚੀਜ਼ਾਂ ਦੇ ਜਿਹੜੇ ਇਫੈਕਟ ਹੁੰਦੇ ਨੇ ਨਾ, ਉਹ ਟਾਈਮ ਜ਼ਰੂਰ ਲੈਂਦੇ ਨੇ, ਪਰ 100% ਗਰੰਟੀ ਨਾਲ ਉਹ ਰਿਜ਼ਲਟ ਆਪਣੇ ਦਿੰਦੇ ਨੇ। ਪਰ ਤੁਸੀਂ ਕਾਹਲੀ ਨਾ ਕਰਿਆ ਕਰੋ। ਕਹਿਣਗੇ ਜੀ ਅਸੀਂ ਤੁਹਾਡੇ ਤੋਂ ਪੁੱਛਿਆ ਸੀ, ਤੁਸੀਂ ਸਾਨੂੰ ਦੱਸਿਆ ਸੀਗਾ ਵੀ ਆਹ ਕਰ ਲਓ, ਅਸੀਂ ਸਾਰਾ ਕੀਤਾ ਤੇ ਵਾਲ ਤਾਂ ਉਵੇਂ ਝੜਦੇ ਨੇ। ਹੁਣ ਮਹੀਨੇ ਦੇ ਵਿੱਚ ਤਾਂ ਵਾਲ ਝੜਨੋਂ ਹਟਦੇ ਨਹੀਂਗੇ ਕੋਈ। 6 ਮਹੀਨੇ, 7 ਮਹੀਨੇ, 8 ਮਹੀਨੇ ਸਬਰ ਰੱਖਿਆ ਕਰੋ। ਤੇ ਉਸ ਤੋਂ ਬਾਅਦ ਜੀ ਜਿਹੜਾ ਸੀਰਮ ਹੈਗਾ, ਉਹ ਮੇਰਾ ਹੁਣ ਵੈਸੇ ਦੁਬਾਰਾ ਬਣਾਉਣ ਵਾਲਾ ਹੈਗਾ, ਕਾਫੀ ਦੇਰ ਹੋ ਗਈ ਖਤਮ ਹੋਇਆ ਪਿਆ। ਪਾਣੀ ਲਿਆ ਡੇਢ ਦੋ ਗਲਾਸ, ਉਹਦੇ ਵਿੱਚ ਕੜ੍ਹੀ ਪੱਤਾ ਪਾਇਆ, ਹਿਬਿਸਕਸ ਦੇ ਪੱਤੇ ਪਾਏ, ਮੇਥੀ ਦਾਣਾ ਪਾਇਆ, ਚਮਚ ਡੇਢ ਚਮਚ ਮੇਥੀ ਦਾਣਾ। 15 ਕੁ ਮਿੰਟ ਉਹਨੂੰ ਸਿਮ ਤੇ ਪਿਆ ਰਹਿਣ ਦਿਓ। ਫਿਰ ਉਸ ਤੋਂ ਬਾਅਦ ਉਹਨੂੰ ਠੰਡਾ ਹੋਣ ਦਿਓ, ਉਸੇ ਤਰ੍ਹਾਂ ਵਿੱਚ ਸਾਰਾ ਸਮਾਨ ਪਿਆ ਰਹਿਣ ਦਿਓ। ਫਿਰ ਉਹਨੂੰ ਪੁਣ ਲਓ, ਪੁਣ ਕੇ ਦੋ ਤਿੰਨ ਕੁ ਵਿਟਾਮਿਨ ਈ ਦੇ ਕੈਪਸੂਲ ਪਾਓ, ਪ੍ਰੈਸ਼ਰ ਬੋਟਲ ਦੇ ਵਿੱਚ ਉਹਨੂੰ ਭਰ ਲਓ। ਜਦੋਂ ਮੇਰੇ ਵਾਲ ਨਹਾਉਣ ਤੋਂ ਬਾਅਦ ਸੁੱਕ ਜਾਂਦੇ ਨੇ, ਫਿਰ ਮੈਂ ਉਹ ਪ੍ਰੈਸ਼ਰ ਨਾਲ ਸਾਰੇ ਵਾਲਾਂ ਦੇ ਉੱਪਰ ਚੰਗੀ ਤਰ੍ਹਾਂ ਸੀਰਮ ਲਾ ਲੈਂਦੀ ਹਾਂ, ਸਪਰੇਅ ਕਰ ਲੈਂਦੀ ਹਾਂ। ਵਾਲ ਫੇਰ ਗਿੱਲੇ ਹੋ ਜਾਂਦੇ ਨੇ, ਉਹਨਾਂ ਨੂੰ ਮੈਂ ਫੇਰ ਸੁਕਾ ਲੈਂਦੀ ਹਾਂ। ਜਦੋਂ ਸੁੱਕ ਜਾਂਦੇ ਨੇ ਤੇ ਮੇਰਾ ਘਰ ਬਣਾਇਆ ਹੋਇਆ ਜਿਹੜਾ ਤੇਲ ਹੈਗਾ, ਉਹ ਫਿਰ ਮੈਂ ਚੰਗੀ ਤਰ੍ਹਾਂ ਜੜ੍ਹਾਂ ਦੇ ਵਿੱਚ ਅਪਲਾਈ ਕਰਦੀ ਹਾਂ। ਠੀਕ ਹੈ ਜੀ, ਫਿਰ ਮੈਂ ਆਪਦੇ ਵਾਲ ਹੈ ਜਿਹੜੇ ਉਹ ਗੁੱਤ ਵਗੈਰਾ ਕਰ ਲੈਂਦੀ ਹਾਂ। ਮੈਨੂੰ ਅੱਧਾ ਦਿਨ ਲੱਗ ਜਾਂਦਾ ਇਸ ਪ੍ਰੋਸੈਸ ਦੇ ਵਿੱਚ, ਪਰ ਮੈਂ ਬੜੇ ਸ਼ੌਕ ਨਾਲ ਕਰਦੀ ਹਾਂ, ਕਿਉਂਕਿ ਮੈਨੂੰ ਪਤਾ ਹੈ ਕਿ ਇਹਦੇ ਰਿਜ਼ਲਟ ਬਹੁਤ ਅੱਛੇ ਆ ਰਹੇ ਨੇ। ਵਾਲਾਂ ਦਾ ਸਿਰ ਦੇ ਵਿੱਚ ਘੱਟ ਹੋਣਾ ਚੰਗਾ ਨਹੀਂ ਲੱਗਦਾ, ਬਿਰਲਾਂ ਹੋਣੀਆਂ ਉਹ ਚੰਗੀਆਂ ਨਹੀਂ ਲੱਗਦੀਆਂ, ਹਨਾ। ਤੁਹਾਡੀ ਪਰਸਨੈਲਿਟੀ ਦੇ ਵਿੱਚ ਹਰ ਇੱਕ ਚੀਜ਼ ਕਾਊਂਟ ਕਰਦੀ ਹੈ, ਸੋ ਵਾਲ ਵੀ ਬਹੁਤ ਜ਼ਿਆਦਾ ਕਾਊਂਟ ਕਰਦੇ ਨੇ। ਸੋ ਵਾਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਪਰ ਜੇ ਆਪਾਂ ਜਿਵੇਂ ਪਹਿਲਾਂ ਮੈਂ ਨਹੀਂ ਕਰਦੀ ਸੀਗੀ, ਮੈਂ ਜਾਣਾ ਫਟਾਫਟ ਨਹਾ ਲੈਣਾ, ਸ਼ੈਂਪੂ ਲਾਉਣਾ, ਮੇਰੇ ਵਾਲ ਇੰਨੇ ਕੁ ਝੜੇ, ਝਾੜੂ ਵਰਗੇ ਵਾਲ ਹੋ ਗਏ ਸੀ। ਲੈ ਇਸ ਤੋਂ ਵੱਧ ਹੋਰ ਮੈਂ ਕੀ ਕਹਾਂ ਵੀ ਐਂ ਲਾ ਲਓ ਜਿਵੇਂ ਇੱਕ ਝਾੜੂ ਹੁੰਦਾ, ਖਿੰਡਿਆ ਜਿਹਾ ਝਾੜੂ ਹੁੰਦਾ, ਉਸ ਤਰ੍ਹਾਂ ਦੇ ਵਾਲ ਮੇਰੇ ਹੋ ਗਏ ਸੀਗੇ। ਕਹਿਣਾ ਨਹੀਂ ਚਾਹੀਦਾ ਆਪਣੇ ਵਾਲਾਂ ਨੂੰ, ਪਰ ਬਹੁਤ ਜ਼ਿਆਦਾ ਗੰਦੇ ਵਾਲ ਹੋ ਗਏ ਸੀ, ਕਿਉਂਕਿ ਮੈਂ ਬਿਲਕੁਲ ਕੇਅਰ ਨਹੀਂ ਕਰਦੀ ਸੀ। ਬਸ ਵਾਲਾਂ ਨੂੰ ਸ਼ੈਂਪੂ ਲਾਇਆ, ਜਿਹੜਾ ਵੀ ਸ਼ੈਂਪੂ ਹੱਥ ਆਇਆ ਲਾਇਆ, ਤੇ ਉਸ ਤੋਂ ਬਾਅਦ ਕੋਈ ਵੀ ਤੇਲ ਜਿਹੜਾ ਵੀ ਹੱਥ ਆਇਆ ਉਹ ਤੇਲ ਲਾਇਆ। ਤੇਲ ਤਾਂ ਮੈਂ ਲਾਉਂਦੀ ਸੀ, ਪਰ ਕੋਈ ਸਵਾਦ ਨਹੀਂ ਹੁੰਦਾ ਸੀਗਾ, ਕੋਈ ਕੇਅਰ ਨਹੀਂ ਸੀ ਵਾਲਾਂ ਦੀ। ਸੋ ਹੁਣ ਭੈਣਾਂ ਕਹਿ ਦਿੰਦੀਆਂ ਨੇ ਜੀ ਕੋਈ ਚੰਗਾ ਜਿਹਾ ਸ਼ੈਂਪੂ। ਹੁਣ ਚੰਗਾ ਜਿਹਾ ਸ਼ੈਂਪੂ ਕਿਹੜਾ ਹੁੰਦਾ ਜੀ? ਸ਼ੈਂਪੂ ਕੋਈ ਵੀ ਚੰਗਾ ਨਹੀਂ ਹੁੰਦਾ, ਉਹਦੇ ਵਿੱਚ ਕੈਮੀਕਲ ਹੁੰਦੇ ਹੀ ਹੁੰਦੇ ਨੇ। ਸੋ ਕੈਮੀਕਲ ਆਪਣੇ ਵਾਲਾਂ ਨੂੰ ਖਰਾਬ ਕਰਦੇ ਹੀ ਕਰਦੇ ਨੇ। ਇਸ ਲਈ ਤੁਸੀਂ ਇਹ ਬਿਲਕੁਲ ਨਾ ਸੋਚੋ ਕਿ ਚੰਗਾ ਜਿਹਾ ਸ਼ੈਂਪੂ, ਚਾਹੇ ਜਿੰਨਾ ਮਰਜ਼ੀ ਤੁਸੀਂ ਮਹਿੰਗੇ ਤੋਂ ਮਹਿੰਗਾ, ਤੁਸੀਂ ਪਾਰਲਰਾਂ 'ਚ ਜਾਂਦੇ ਹੋ ਤੇ ਪੁੱਛਦੇ ਹੋ ਵਧੀਆ ਜਿਹਾ ਸ਼ੈਂਪੂ ਕੋਈ, ਉਹਨਾਂ ਨੇ ਆਪਣਾ ਇੱਕ ਵੱਡਾ ਸਾਰਾ ਮਹਿੰਗਾ ਜਿਹਾ 2500 ਦਾ ਸ਼ੈਂਪੂ ਦੇ ਦੇਣਾ ਤੁਹਾਨੂੰ, ਤੁਸੀਂ ਲੈ ਕੇ ਖੁਸ਼ ਹੋ ਕੇ ਘਰੇ ਆ ਜਾਣਾ। ਇਹ ਉਸ ਤੋਂ ਬਾਅਦ ਵਾਲ ਜਿਹੜੇ ਉਹ ਤੁਹਾਨੂੰ ਲੱਗਦਾ ਕਿ ਬਹੁਤ ਜ਼ਿਆਦਾ ਇਫੈਕਟਿਵ ਹੋਊਗਾ, ਪਰ ਉਹ ਰਿਜ਼ਲਟ ਆ ਜਿਹੜੇ ਉਹ ਨਹੀਂ ਦਿੰਦਾ। ਸੋ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸ ਰਹੀ ਹਾਂ, ਤੁਸੀਂ ਇਹ ਜ਼ਰੂਰ ਟਰਾਈ ਕਰੋ ਔਰ ਪੇਸ਼ੈਂਸ ਨਾਲ ਕਰੋ। ਐ ਨਾ ਕਰੋ ਕਿ ਤੁਸੀਂ ਮਹੀਨਾ ਕਰ ਲਿਆ, 2 ਮਹੀਨੇ ਕਰ ਲਏ, ਸਾਡੇ ਨਹੀਂ ਠੀਕ ਹੋਏ, ਅਸੀਂ ਹਟ ਗਏ ਕਰਨੋਂ। ਐਵੇਂ ਨਹੀਂ ਕਰਨਾ। ਮੈਂ ਬੜੀ ਦੇਰ ਤੋਂ ਕਰ ਰਹੀ ਹਾਂ, ਹੁਣ ਘੱਟੋ ਘੱਟ ਸਾਲ ਤਾਂ ਮੈਨੂੰ ਹੋ ਹੀ ਗਿਆ ਕਰਦੀ ਨੂੰ, ਪਰ ਇੰਨੇ ਕੁ ਵਧੀਆ ਰਿਜ਼ਲਟ ਆਏ ਨੇ, ਇੰਨੇ ਵਧੀਆ ਹੈਵੀ ਗੁੱਤ ਹੋ ਗਈ ਹੈ, ਮੋਟੀ ਗੁੱਤ ਹੋ ਗਈ ਹੈ। ਤੇ ਬਾਕੀ ਵਾਲ ਆ ਜਿਹੜੇ ਨਵੇਂ ਆਉਣੇ, ਇਹ ਵੱਡੀ ਗੱਲ ਹੈ ਸਭ ਤੋਂ। ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਮੇਰੇ ਨਵੇਂ ਵਾਲ ਆਏ ਨੇ। 50 ਪਲੱਸ ਦੇ ਵਿੱਚ ਜਾ ਕੇ ਵਾਲ ਝੜਦੇ ਤਾਂ ਸੋਹਣੇ ਨੇ, ਵਾਲ ਨਵੇਂ ਆਉਂਦੇ ਨਹੀਂ ਸੋਹਣੇ ਹੋਣੇ, ਹੈ ਨਾ। ਸੋ ਇੰਨੀ ਕੁ ਕੇਅਰ ਹੈ ਸਾਰੀਆਂ ਭੈਣਾਂ ਜ਼ਰੂਰ ਕਰੋ। ਤੇਲ ਕਿਵੇਂ ਬਣਾਉਣਾ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਕਿਉਂਕਿ ਤੇਲ ਬਣਾਉਣ ਦਾ ਨਾ, ਬਣਾਉਣ ਦੀ ਕੋਈ ਗੱਲ ਨਹੀਂ, ਪਰ ਟਾਈਮ ਮੇਰੇ ਕੋਲ ਬਹੁਤ ਘੱਟ ਹੁੰਦਾ। ਮੈਂ ਕਈ ਭੈਣਾਂ ਨੂੰ ਬਣਾ ਕੇ ਵੀ ਦਿੱਤਾ, ਪਰ ਟਾਈਮ ਦੀ ਬਹੁਤ ਜ਼ਿਆਦਾ ਸ਼ਾਰਟੇਜ ਰਹਿੰਦੀ ਹੈ ਮੇਰੇ ਕੋਲ, ਤੁਹਾਨੂੰ ਸਾਰੀਆਂ ਭੈਣਾਂ ਨੂੰ ਪਤਾ ਹੈ ਨਾ। ਸਰ੍ਹੋਂ ਦਾ ਤੇਲ ਇੱਕ ਬੋਟਲ ਲੈ ਲੈਂਦੀ ਹਾਂ, ਉਹਦੇ ਵਿੱਚ 2 ਕੁ ਚਮਚ ਮੈਂ ਆਮਲਾ ਪਾਊਡਰ ਪਾ ਲਿਆ, 2 ਕੁ ਚਮਚ ਮਹਿੰਦੀ ਦੇ ਪਾ ਲਏ, ਅੱਛੀ ਮਹਿੰਦੀ ਹੋਵੇ, 2 ਕੁ ਚਮਚ ਉਹਦੇ ਵਿੱਚ ਮੈਂ ਕਲੌਂਜੀ ਪਾਊਡਰ ਪਾ ਲੈਂਦੀ ਹਾਂ, ਗ੍ਰਾਈਂਡ ਕਰ ਲਓ ਘਰੇ ਲਿਆ ਕੇ, 2 ਕੁ ਚਮਚ ਪਾ ਲੈਂਦੀ ਹਾਂ। ਅਤੇ ਫਿਰ ਉਹਦੇ ਵਿੱਚ ਕੜ੍ਹੀ ਪੱਤਾ, ਹਬਿਸਕਸ ਦੇ ਪੱਤੇ, ਇਹ ਸਾਰਾ ਕੁਛ ਮੈਂ ਪਾ ਕੇ ਉਹਨੂੰ ਰੱਖ ਦਿੰਦੀ ਹਾਂ ਜੀ। ਪੂਰੀ ਰਾਤ ਪੂਰਾ ਦਿਨ ਉਹ ਪਿਆ ਰਹਿੰਦਾ। ਲਾ ਲਓ ਵੀ 24 ਘੰਟਿਆਂ ਬਾਅਦ ਉਹਨੂੰ ਮੈਂ ਪੁਣ ਲੈਂਦੀ ਹਾਂ। ਜੋ ਵੀ ਗਾਰ ਜਿਹੀ ਜਿਹੜੀ ਥੱਲੇ ਮਟੀਰੀਅਲ ਬੈਠ ਜਾਂਦਾ, ਜਿੰਨਾ ਵੀ ਪੋਣੀ 'ਚ ਆ ਜਾਂਦਾ, ਉਹਨਾਂ ਨੂੰ ਮੈਂ ਬੋਟਲ 'ਚ ਪਾ ਲੈਂਦੀ ਹਾਂ, ਠੀਕ ਹੈ ਜੀ। ਜਿਹੜਾ ਬਿਲਕੁਲ ਹੀ ਨਹੀਂ ਨਿਕਲਦਾ, ਦਰਦਰਾ ਰਹਿ ਜਾਂਦਾ, ਉਹਨੂੰ ਆਪਾਂ ਸੁੱਟ ਦਿੰਦੇ ਹਾਂ। ਬਸ ਫਿਰ ਆਪਾਂ ਤੇਲ ਹੈ ਜਿਹੜਾ ਉਹ ਲਾਉਂਦੇ ਰਹਿੰਦੇ, ਜਿਹੜੀ ਉਹ ਮਟੀਰੀਅਲ ਸੀਗਾ ਉਹ ਨੀਚੇ ਬੈਠ ਗਿਆ, ਉਹ ਤੇਲ ਹੈ ਜਿਹੜਾ ਉਹ ਨਹਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਅਪਲਾਈ ਕਰ ਲੈਂਦੇ ਹਾਂ। ਕਈ ਭੈਣਾਂ ਕਹਿੰਦੀਆਂ ਨੇ ਜੀ ਸਾਨੂੰ ਤਾਂ ਸਮੈਲ ਆਉਂਦੀ ਹੈ। ਦੇਖੋ ਜੀ, ਮੈਨੂੰ ਤਾਂ ਬਿਲਕੁਲ ਵੀ ਸਮੈਲ ਨਹੀਂ ਆਉਂਦੀ ਹੈਗੀ। ਇਹ ਸਾਰੀਆਂ ਚੀਜ਼ਾਂ ਵਾਲਾ ਇਹੀ ਤੇਲ ਮੈਂ ਲਾਉਂਦੀ ਹਾਂ ਅਤੇ ਸਮੈਲ ਸਮੂਲ ਤਾਂ ਕੁਛ ਨਹੀਂ ਆਉਂਦੀ। ਹੁਣ ਇਹਨਾਂ ਵਿੱਚੋਂ ਕਿਹੜੀ ਚੀਜ਼ ਹੈ ਜਿਹਦੀ ਸਮੈਲ ਗੰਦੀ ਹੋਊਗੀ? ਸਾਰੀਆਂ ਚੀਜ਼ਾਂ ਨੈਚੁਰਲ ਨੇ, ਕੋਈ ਬੈਡ ਸਮੈਲ ਵਾਲੀ ਤਾਂ ਹੈ ਨਹੀਂ ਗੀ। ਸਮੈਲ ਆਉਂਦੀ ਹੋਊਗੀ ਪਰ ਬੈਡ ਸਮੈਲ ਨਹੀਂ ਆਉਂਦੀ ਹੈਗੀ। ਮੈਨੂੰ ਨਹੀਂ ਆਈ ਕਦੇ, ਨਾ ਹੀ ਮੇਰੇ ਨਾਲ ਕਿਸੇ ਨੂੰ ਬੈਠੇ ਨੂੰ ਆਈ ਹੈ ਕਦੇ, ਮੈਨੂੰ ਕਿਸੇ ਨੇ ਨਹੀਂ ਟੋਕਿਆ। ਸੋ ਸੀਰਮ ਨਾਲ ਵੀ ਭੈਣਾਂ ਕਹਿੰਦੀਆਂ ਸਾਨੂੰ ਸਮੈਲ ਆਉਂਦੀ ਆ। ਹੁਣ ਮੇਥੀ ਦਾਣਾ ਜੀ, ਉਹਦੇ ਵਿੱਚ ਹਬਿਸਕਸ ਦੇ ਪੱਤੇ, ਕੜ੍ਹੀ ਪੱਤਾ, ਉਹਦੇ ਵਿੱਚ ਵੀ ਕੋਈ ਸਮੈਲ ਵਾਲੀ ਗੱਲ ਨਹੀਂ ਹੈਗੀ। ਜਦੋਂ ਸੁੱਕ ਜਾਂਦਾ ਅਤੇ ਵਾਲ ਜਦੋਂ ਸੁੱਕ ਜਾਂਦੇ ਨੇ, ਕੋਈ ਸਮੈਲ ਨਹੀਂ ਆਉਂਦੀ ਹੈਗੀ। ਸੋ ਜੇ ਤਾਂ ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਸੋਚਾਂਗੇ ਵੀ ਲਓ ਜੀ ਇਹਦੇ ਨਾਲ ਤਾਂ ਸਮੈਲ ਆਉਂਦੀ ਹੈ, ਲੱਸੀ ਦਹੀਂ ਨਾਲ ਸਾਨੂੰ ਸਮੈਲ ਆਉਂਦੀ ਹੈ, ਫਿਰ ਤੁਸੀਂ ਆਪਣਾ ਸ਼ੈਂਪੂ ਯੂਜ਼ ਕਰੋ ਅਤੇ ਵਾਲਾਂ ਨੂੰ ਝੜਦੇ ਆ ਤਾਂ ਝੜਦੇ ਰਹਿਣ ਦਿਓ ਅਤੇ ਹੌਲੀ ਹੌਲੀ ਗੰਜੀਆਂ ਹੋ ਜਾਓ। ਇੰਨੀਆਂ ਇੰਨੀਆਂ ਜੂੜੀਆਂ ਜਾਂ ਛੋਟੀਆਂ ਛੋਟੀਆਂ ਗੁੱਤਾਂ ਲੈ ਕੇ ਫਿਰ ਤੁਰੀਆਂ ਫਿਰੋ। ਸੋ ਮੇਰੇ ਖਿਆਲ 'ਚ ਤਾਂ ਤੁਸੀਂ ਆਪਣੇ ਬੱਚਿਆਂ ਦਾ ਵੀ ਇਸੇ ਤਰ੍ਹਾਂ ਹੀ ਵਾਲਾਂ ਦੀ ਕੇਅਰ ਕਰੋ ਅਤੇ ਆਪਦਿਆਂ ਦੀ ਤਾਂ ਕਰਨੀ ਕਰਨੀ ਹੈ। ਆਪਣੇ ਵਾਲਾਂ ਦੀ ਕੇਅਰ ਤੁਸੀਂ ਖੁਦ ਹੀ ਕਰਨੀ ਹੈ, ਪਾਰਲਰਾਂ ਨੇ ਨਹੀਂ ਕਰਨੀ। ਅਤੇ ਜੇ ਕੈਮੀਕਲ ਯੂਜ਼ ਕਰਨੇ ਆ ਉਹ ਤੁਹਾਡੀ ਮਰਜ਼ੀ ਹੈ, ਠੀਕ ਹੈ। ਚਲੋ ਜੀ, ਇਹ ਆਪਣਾ ਵਾਲਾਂ ਸੰਬੰਧੀ ਮੈਂ ਤੁਹਾਡੇ ਨਾਲ ਅੱਜ ਗੱਲਬਾਤ ਕੀਤੀ ਹੈਗੀ ਆ। ਬਹੁਤ ਇੰਪੋਰਟੈਂਟ ਜਿਹਾ ਟੌਪਿਕ ਹੁੰਦਾ ਵਾਲਾਂ ਦਾ, ਵਾਲਾਂ ਦਾ ਔਰ ਸਕਿਨ ਦਾ। ਇਸ ਸਟੇਜ 'ਤੇ ਆ ਕੇ ਵਾਲਾਂ ਦਾ ਔਰ ਸਕਿਨ ਦਾ ਖਾਸ ਧਿਆਨ ਰੱਖਣ ਦੀ ਲੋੜ ਹੁੰਦੀ ਹੈ। ਸੋ ਵਾਲਾਂ ਦਾ ਮੈਂ ਤੁਹਾਨੂੰ ਲਾਈਵ ਰਿਜ਼ਲਟ ਦਿਖਾਤਾ ਕਿ ਮੇਰੇ ਵਾਲਾਂ ਦਾ ਰਿਜ਼ਲਟ ਕੀ ਹੈਗਾ। ਸੋ ਮੇਰੇ ਵਾਲ ਤਾਂ ਤੁਹਾਨੂੰ ਜੇ ਬੀਬੀ ਨੂੰ ਪੁੱਛੋ, ਬੀਬੀ ਵੀ ਤੁਹਾਨੂੰ ਦੱਸ ਦੂਗੀ ਕਿ ਹਾਂ ਵਾਲ ਜਿਹੜੇ ਉਹ ਬਹੁਤ ਸਹੀ ਹੋ ਰਹੇ ਨੇ। ਮੇਰੇ ਤਾਂ ਬਹੁਤ ਜ਼ਿਆਦਾ ਚੌੜਾ ਹੋ ਗਿਆ ਸੀ ਚੀਰ ਤੇ ਹੁਣ ਮੇਰੇ ਜਿਹੜੇ ਨਿੱਕੇ ਨਿੱਕੇ ਵਾਲ ਆ ਗਏ ਨੇ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਭਾਵੇਂ ਉਹ ਖੜ੍ਹੇ ਖੜ੍ਹੇ ਜਿਹੇ ਬੁਰੇ ਲੱਗਦੇ ਨੇ, ਪਰ ਮੈਨੂੰ ਖੁਸ਼ੀ ਹੁੰਦੀ ਹੈ ਕਿ ਕਿਉਂਕਿ ਉਹ ਲੰਬੇ ਹੋ ਜਾਣਗੇ ਤੇ ਫਿਰ ਇਹ ਹੋਰ ਵੀ ਜ਼ਿਆਦਾ ਸੰਘਣੇ ਲੱਗਣਗੇ। ਸੋ ਲਓ ਜੀ, ਹੁਣ ਆਪਾਂ ਥੋੜ੍ਹੇ ਜਿਹੇ ਕਮੈਂਟ ਆ ਜਿਹੜੇ ਉਹ ਰੀਡ ਕਰ ਦਿੰਦੇ ਆ ਭੈਣਾਂ ਦੇ, ਭੈਣਾਂ ਵੇਟ ਕਰਦੀਆਂ। ਅੱਜ ਮੇਰੇ ਨਾ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਹੈ ਮੇਰੇ ਫੋਨ ਨੂੰ, ਕਿਉਂਕਿ ਵਾਈਫਾਈ ਚੱਲ ਨਹੀਂ ਰਿਹਾ ਅਤੇ ਨੈੱਟ ਹੈਗਾ ਜਿਹੜਾ ਏਅਰਟੈਲ ਦਾ, ਉਹ ਵੀ ਅੱਜ ਪ੍ਰੋਪਰਲੀ ਕੰਮ ਨਹੀਂ ਕਰ ਰਿਹਾ। ਪਤਾ ਨਹੀਂ ਕੀ ਗੱਲ ਹੋ ਗਈ, ਅੱਗੇ ਤਾਂ ਅੱਛਾ ਕਰਦਾ ਸੀਗਾ ਪਰ ਅੱਜ ਨਹੀਂ ਹੋ ਰਿਹਾ। ਅੱਜ ਨਾ ਮੇਰੀ ਇੱਕ ਸਟੂਡੈਂਟ ਹੈ, ਕਹਿੰਦੀ ਮੈਂ ਬਹੁਤ ਪੁਰਾਣੀ ਸਟੂਡੈਂਟ ਹਾਂ ਜੀ ਤੁਹਾਡੀ। ਉਹਨੇ ਅੱਜ ਕਮੈਂਟ ਕੀਤਾ। ਮੈਂ ਉਹਨਾਂ ਦਾ ਕਮੈਂਟ ਵੀ ਬਹੁਤ ਮੈਨੂੰ ਅੱਛਾ ਲੱਗਿਆ, ਮੈਂ ਰੀਡ ਕਰਨਾ ਹੈਗਾ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ ਟੀਚਰਸ ਨੂੰ ਜਦੋਂ ਸਾਡੇ ਸਟੂਡੈਂਟ ਕਿਤੇ ਬੱਚੇ ਆ ਜਿਹੜੇ ਉਹ ਸਾਨੂੰ ਮਿਲਦੇ ਨੇ, ਹੈ ਨਾ। ਤੇ ਲਓ ਮੈਂ ਕੋਸ਼ਿਸ਼ ਕਰਦੀ ਹਾਂ। ਬੜੀ ਮੁਸ਼ਕਲ ਚੱਲ ਰਿਹਾ ਜੀ, ਬਹੁਤ ਔਖੇ ਕਮੈਂਟ ਖੁੱਲ੍ਹ ਰਹੇ ਨੇ। ਲਓ ਜੀ, ਇਹ ਹੈਗੇ ਨੇ ਸੁੱਖੀ ਭੁੱਲਰ ਦੀ ਆਈਡੀ ਤੋਂ ਹੈ। SSA ma'am ਜੀ, ਕਿਵੇਂ ਹੋ ਤੁਸੀਂ? ਮੈਮ, ਮੈਂ ਤੁਹਾਡੀ ਸਟੂਡੈਂਟ ਹਾਂ ਬਹੁਤ ਸਾਲ ਪੁਰਾਣੀ। ਹੁਣ ਕਿੰਨੇ ਸਾਲ ਪੁਰਾਣੀ ਆ ਉਹ ਦੱਸਿਆ ਨਹੀਂ। ਤੁਹਾਨੂੰ ਅੱਜ ਤੱਕ ਕਦੀ ਨਹੀਂ ਭੁੱਲੀ ਤੇ ਨਾ ਕਦੀ ਭੁੱਲ ਸਕਦੀ ਹਾਂ। ਤੁਸੀਂ ਆਲਵੇਜ਼ ਮੇਰੇ ਫੇਵਰੇਟ ਟੀਚਰ ਹੋ। ਮੈਂ ਬਹੁਤ ਕੋਸ਼ਿਸ਼ ਕੀਤੀ ਸੀ ਕਿ ਤੁਸੀਂ ਮੈਨੂੰ ਕਦੀ ਮਿਲ ਜਾਵੋ। ਫਿਰ ਮੈਨੂੰ ਪਤਾ ਚੱਲਿਆ ਕਿ ਤੁਸੀਂ ਸੰਗਰੂਰ ਤੋਂ ਚਲੇ ਗਏ। ਇੱਕ ਦਿਨ ਜ਼ਰੂਰ ਤੁਸੀਂ ਕੋਲ ਦੀ ਲੰਘੇ ਸੀ ਗੱਡੀ ਵਿੱਚ। ਮੈਂ ਕਿੰਨਾ ਟਾਈਮ ਤੁਹਾਡੀ ਗੱਡੀ ਜਾਂਦੀ ਵੇਖਦੀ ਰਹੀ। ਜਦੋਂ ਮੈਨੂੰ ਤੁਸੀਂ ਸੋਸ਼ਲ ਮੀਡੀਆ 'ਤੇ ਮਿਲੇ, ਮੈਂ ਦੱਸ ਨਹੀਂ ਸਕਦੀ ਕਿ ਕਿੰਨਾ ਸਕੂਨ ਮਿਲਿਆ। ਦਿਲ ਕਰੇ ਘੁੱਟ ਕੇ ਹੱਗ ਕਰ ਲਵਾਂ। ਮੈਂ ਇੱਕ ਇੱਕ ਕਰਕੇ ਡੇਲੀ ਇੰਨਾ ਟਾਈਮ ਪੁਰਾਣੀਆਂ ਵੀਡੀਓਜ਼ ਦੇਖਣ ਲੱਗੀ ਹਾਂ ਤੁਹਾਡੀ। ਪਲੀਜ਼ ਮੈਮ, ਮੇਰਾ ਕਮੈਂਟ ਰੀਡ ਕੀਤਾ ਤੇ ਰਿਪਲਾਈ ਜ਼ਰੂਰ ਕਰਿਓ ਪਲੀਜ਼। ਬੇਟੇ, thank you so ਮੱਚ, ਤੁਸੀਂ ਮੇਰੀਆਂ ਵੀਡੀਓਜ਼ ਦੇਖਦੇ ਹੋ ਔਰ ਇੰਨਾ ਲਾਈਕ ਕਰਦੇ ਹੋ, ਇੰਨਾ ਪਿਆਰ ਕਰਦੇ ਹੋ। ਸਾਨੂੰ ਵੀ ਆਪਣੇ ਸਟੂਡੈਂਟ ਕਦੇ ਨਹੀਂ ਭੁੱਲਦੇ, ਸਾਨੂੰ ਵੀ ਬਹੁਤ ਅੱਛੇ ਲੱਗਦੇ ਨੇ ਜਦੋਂ ਉਹਨਾਂ ਦੇ ਫੋਨ ਆਉਂਦੇ ਨੇ। ਹੁਣ ਮੈਨੂੰ ਕਿਉਂਕਿ ਉਹ ਬਹੁਤ ਸਾਰੇ ਸਟੂਡੈਂਟ ਮੇਰੇ ਨਾਲ ਸੋਸ਼ਲ ਮੀਡੀਆ 'ਤੇ ਜੁੜ ਚੁੱਕੇ ਨੇ ਔਰ ਕਮੈਂਟ ਵੀ ਕਰਦੇ ਨੇ, ਮੈਸੇਜ ਵੀ ਕਰਦੇ ਨੇ, ਫੋਨ ਵੀ ਕਰਦੇ ਨੇ, ਹੈ ਨਾ, ਬਹੁਤ ਅੱਛਾ ਲੱਗਦਾ। ਮੈਨੂੰ ਬਹੁਤ ਚੰਗਾ ਲੱਗਣਾ ਸੀਗਾ ਜੇ ਤੁਸੀਂ ਆਪਣਾ ਨਾਮ ਵੀ ਦੱਸਦੇ ਤੇ ਤੁਸੀਂ ਮੈਨੂੰ ਇਹ ਵੀ ਦੱਸਦੇ ਕਿ ਤੁਸੀਂ ਮੇਰੇ ਕੋਲੇ ਕਿਹੜੇ ਪਿੰਡ 'ਚ ਪੜ੍ਹੇ ਹੋ, ਕਿਉਂਕਿ ਮੈਂ ਭਲਵਾਨ ਪਿੰਡ ਜੋਬ ਕਰੀ, ਮੈਂ ਥਲੇਸਾਂ ਪਿੰਡ ਜੋਬ ਕਰੀ, ਮੈਂ ਖੇੜੀ ਚਹਿਲਾਂ ਜੋਬ ਕਰੀ ਹੈ ਔਰ ਮੈਂ ਗੱਗੜਪੁਰ, ਈਲਵਾਲ ਗੱਗੜਪੁਰ ਜੋਬ ਕਰੀ ਹੈ। ਇਹ ਚਾਰ ਪਿੰਡਾਂ 'ਚ ਮੈਂ ਸੰਗਰੂਰ ਜੋਬ ਕਰੀ ਹੈ ਤੇ ਹੁਣ ਮੈਂ ਕੋਟਕਪੂਰੇ ਗਰਲਸ ਸਕੂਲ ਦੇ ਵਿੱਚ ਹੈਗੀ ਹਾਂ। ਤੇ ਤੁਸੀਂ ਮੈਨੂੰ ਦੱਸਿਓ ਕਿ ਤੁਹਾਡਾ ਨਾਮ ਕੀ ਹੈ ਤੇ ਤੁਸੀਂ ਕਿਹੜੇ ਸਕੂਲ ਦੇ ਵਿੱਚ ਮੇਰੇ ਕੋਲੇ ਪੜ੍ਹੇ ਹੋ, ਠੀਕ ਹੈ। ਤੇ thank you ਬੇਟੇ, ਤੁਸੀਂ ਇੰਨਾ ਟਾਈਮ ਕੱਢਿਆ ਔਰ ਐਡੇ ਵੱਡੇ ਵੱਡੇ ਕਮੈਂਟ ਕੀਤੇ ਨੇ, ਹਨਾ, ਬਹੁਤ ਚੰਗਾ ਲੱਗਿਆ ਮੈਨੂੰ ਵੀ। ਤੇ ਨਾਮ ਜ਼ਰੂਰ ਦੱਸ ਦਿਓ ਆਪਣਾ। ਜਸਪਾਲ ਸਿੰਘ ਦੀ ਆਈਡੀ ਤੋਂ ਹੈ ਗੁਰਵਿੰਦਰ ਕੌਰ। ਸਤਿ ਸ਼੍ਰੀ ਅਕਾਲ ਦੀਦੀ ਜੀ, ਤੁਸੀਂ ਹਰ ਰੋਜ਼ ਬਹੁਤ ਭੱਜ ਦੌੜ ਕਰਦੇ ਹੋ, ਦੇਖ ਕੇ ਸਾਨੂੰ ਵੀ ਹਿੰਮਤ ਮਿਲਦੀ ਹੈ, ਤੁਹਾਨੂੰ ਸਲੂਟ ਕਰਨ ਨੂੰ ਜੀ ਕਰਦਾ। ਗੁਰਵਿੰਦਰ ਕੌਰ, thank you Gurvinder ji, thank you so much. ਇਹ ਹੱਡ ਮਾਸ ਕਿਸੇ ਕੰਮ ਨਹੀਂ ਆਉਣਾ ਜੀ, ਜਿੰਨੀ ਕੁ ਆਪਾਂ ਮਿਹਨਤ ਕਰ ਲਾਂਗੇ, ਸਰੀਰ ਨੂੰ ਵਾਹ ਲਾਂਗੇ, ਓਨਾ ਹੀ ਰੱਜ ਕੇ ਖਾ ਲਾਂਗੇ, ਠੀਕ ਹੈ। ਤੇ ਲਓ ਜੀ, ਮੈਨੂੰ ਲੱਗਦਾ ਬਾਕੀ ਦੇ ਕਮੈਂਟ ਆ ਜਿਹੜੇ ਆਪਾਂ ਫੇਰ ਰੀਡ ਕਰ ਲਾਂਗੇ ਕਦੀ। ਤੇ ਇੱਕ ਦੋ ਭੈਣਾਂ ਦੇ ਹੈਗੇ ਨੇ ਕਿ ਸਾਨੂੰ ਸਤਿ ਸ੍ਰੀ ਅਕਾਲ ਜੀ, ਮੇਰੇ ਪੇਟ ਅੰਦਰ ਸੋਜ ਆ ਗਈ ਹੈ, ਇਹ ਅੰਗਰੇਜ਼ ਸਿੰਘ ਦੀ ਆਈਡੀ ਤੋਂ ਹੈ। ਮੈਂ ਬਹੁਤਾ ਟਾਈਮ ਨਹੀਂ ਬੈਠ ਸਕਦੀ, ਨਾ ਹੀ ਖੜੀ ਹੋ ਸਕਦੀ ਹਾਂ, ਪਲੀਜ਼ ਦੱਸੋ। ਕਿਰਨਜੀਤ ਕੌਰ ਲਹਿਰਾ, ਧੂਰਕੋਟ ਰਾਮਪੁਰਾ। ਕੱਲ੍ਹ ਨੂੰ ਅਗਲੇ ਵਲੌਗ ਜ਼ਰੂਰ ਦੱਸਾਂਗੇ ਜੀ। ਤੇ ਇੱਕ ਭੈਣ ਨੇ ਸਰਵਾਈਕਲ ਬਾਰੇ ਪੁੱਛਿਆ, ਬਲਜੀਤ ਕੌਰ ਨੇ, ਬਹੁਤ ਪੇਨ ਹੁੰਦਾ, ਉਹਦੇ ਬਾਰੇ ਮੈਂ ਤੁਹਾਨੂੰ ਦੱਸੂੰਗੀ ਕਿਉਂਕਿ ਮੈਨੂੰ ਵੀ ਕਦੀ ਕਦੀ ਹੋ ਜਾਂਦਾ ਜੇ ਮੈਂ ਪੇਪਰ ਵਗੈਰਾ ਚੈੱਕ ਕਰਦੀ ਹਾਂ। ਅੱਜ ਨਾ ਮੇਰਾ ਗਲਾ ਜਿਹੜਾ ਉਹ ਮੈਨੂੰ ਸਪੋਰਟ ਨਹੀਂ ਕਰ ਰਿਹਾ, ਮੇਰੀ ਆਵਾਜ਼ ਹੈ ਜਿਹੜੀ ਬੈਠੀ ਪਈ ਹੈ ਅੱਜ। ਤੇ ਕੱਲ੍ਹ ਨੂੰ ਆਪਾਂ ਤੁਹਾਨੂੰ ਜ਼ਰੂਰ ਜਵਾਬ ਦੇਵਾਂਗੇ ਇਹਨਾਂ ਚੀਜ਼ਾਂ ਦੇ। ਤੇ ਲਓ ਜੀ, ਮੈਨੂੰ ਲੱਗਦਾ ਤੁਹਾਨੂੰ ਇਹ ਵਲੌਗ ਹੈ ਜਿਹੜਾ ਉਹ ਪਸੰਦ ਆਊਗਾ, ਤੇ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਇੱਕ ਦੋ ਹੋਰ ਵੀ ਚੀਜ਼ਾਂ ਮੇਰੇ ਦਿਮਾਗ 'ਚ ਹੈਗੀਆਂ ਨੇ ਜਿਹੜੀਆਂ ਦੱਸਣੀਆਂ ਨੇ ਮੈਂ ਤੁਹਾਨੂੰ ਜ਼ਰੂਰ, ਪਰ ਅੱਜ ਗਲਾ ਜਿਹੜਾ ਉਹ ਸਾਥ ਨਹੀਂ ਦੇ ਰਿਹਾ ਮੇਰਾ। ਤੇ ਲਓ ਜੀ, ਕੱਲ੍ਹ ਨੂੰ ਮਿਲਦੇ ਹਾਂ ਫਿਰ ਆਪਾਂ ਵਧੀਆ ਜਿਹੇ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।